ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਲਕ ਦੇ ਵੱਲੋਂ ਥੋੜ੍ਹਾ ਸੰਕੇਤ ਹੋਇਆ ਹੈ ਕਿ ਜਿਹੜੇ ਜੀਵ ਅਭਿਆਸੀ ਨੇ, ਅਭਿਆਸ ਕਰਦੇ ਨੇ, ਸਿਮਰਨ ਕਰਦੇ ਨੇ, ਕੀ ਉਹਨਾਂ ਦਾ ਸਿਮਰਨ ਸਕਸੈਸਫੁਲ ਹੈ? ਮਾਲਕ ਨੂੰ ਉਹਨਾਂ ਦੀ ਭਗਤੀ ਮਨਜ਼ੂਰ ਹੈ? ਕੀ ਉਹਨਾਂ ਨੂੰ ਉਹਨਾਂ ਦੇ ਸਿਮਰਨ ਦਾ ਫਲ ਮਿਲਦਾ ਹੈ ਜਾਂ ਨਹੀਂ ਮਿਲਦਾ? ਅੱਜ ਇਹ ਜਾਣਨਾ ਅਤੀ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਗੁਰਮੁਖ ਸਿਮਰਨ ਕਰ ਤੇ ਰਹੇ ਆ, ਪਰ ਬਾਅਦ ਦੇ ਵਿੱਚ ਉਹਨਾਂ ਦੇ ਕੋਲ ਇੱਕ ਜਵਾਬ ਆਉਂਦਾ ਕਿ ਭਾਈ ਸਾਹਿਬ, ਓਨੀ ਦੇਰ ਤੋਂ, ਬਾਬਾ ਜੀ, ਐਨੀ ਦੇਰ ਤੋਂ ਸਿਮਰਨ ਕਰ ਰਹੇ ਹਾਂ, ਪਰ ਸਾਨੂੰ ਕੁਝ ਪ੍ਰਾਪਤ ਨਹੀਂ ਹੋਇਆ। ਜੇ ਪ੍ਰਾਪਤ ਨਹੀਂ ਹੋਇਆ ਗੁਰਮੁਖ ਪਿਆਰਿਓ, ਇਸ ਦਾ ਮਤਲਬ ਸਾਡਾ ਸਿਮਰਨ ਕਰਨ ਦਾ ਜਿਹੜਾ ਢੰਗ ਹੈ, ਉਹ ਸਹੀ ਨਹੀਂ ਹੈ। ਦਾਸ ਨੇ ਇੱਕ ਵਾਰ ਨਹੀਂ, ਬਹੁਤ ਵਾਰ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਹੈ ਕਿ ਸਿਮਰਨ ਕਰਨ ਤੋਂ ਪਹਿਲਾਂ ਸਾਨੂੰ ਕੁਝ ਪਰਹੇਜ਼ ਕਰਨੇ ਅਤੀ ਜ਼ਰੂਰੀ ਹੈ। ਜ਼ਿਆਦਾ ਕਰਕੇ ਸੰਗਤਾਂ ਸਿਮਰਨ, ਅਭਿਆਸ, ਪਾਠ, ਪੂਜਾ, ਸੇਵਾ ਬਹੁਤ ਕਰਦੀਆਂ ਨੇ, ਪਰ ਲੇਕਿਨ ਉਹ ਪਰਹੇਜ਼ ਨਹੀਂ ਕਰਦੀਆਂ। ਪਰਹੇਜ਼ ਕਾਹਦਾ? ਜਿਹੜੀ ਚੀਜ਼ ਸਾਡੇ ਸਿਮਰਨ ਨੂੰ ਲੁੱਟ ਲੈਂਦੀ ਹੈ, ਜਿਹੜੀ ਚੀਜ਼ ਸਾਡੀ ਸੇਵਾ ਨੂੰ, ਸਾਡੇ ਨਿਤਨੇਮ ਨੂੰ ਲੁੱਟ ਲੈਂਦੀ ਹੈ, ਉਸ ਚੀਜ਼ ਤੋਂ ਸਾਨੂੰ ਸੁਚੇਤ ਰਹਿਣਾ ਪੈਣਾ, ਸਾਨੂੰ ਹੁਸ਼ਿਆਰ ਰਹਿਣਾ ਪੈਣਾ। ਵਪਾਰ ਤੇ ਕਰਦੇ ਹਾਂ ਅਸੀਂ। ਪਾਤਸ਼ਾਹ ਗੁਰਬਾਣੀ 'ਚ ਫਰਮਾਉਂਦੇ ਐ, "ਵਣਜ ਕਰੋ ਵਣਜਾਰਿਓ", ਕਿ ਭਾਈ ਤੁਸੀਂ ਵਪਾਰੀ ਬਣ ਜਾਓ, ਵਪਾਰ ਕਰੋ ਤੁਸੀਂ, ਪਰ ਸ਼ਰਤ ਹੈ ਕਿ ਕੀਤਾ ਹੋਇਆ ਵਪਾਰ ਉਸ ਨੂੰ ਸੰਭਾਲ ਕੇ ਰੱਖ ਲਿਓ। ਵਣਜ ਕਰੋ ਵਣਜਾਰਿਓ, ਵਖਰ ਲੇਹੁ ਸੰਭਾਲ। ਹੁਣ ਜਿਹੜਾ ਵਪਾਰ ਕੀਤਾ, ਉਹ ਵਸਤੂ ਨੂੰ ਸੰਭਾਲ ਕੇ ਰੱਖ ਲਿਓ। ਭਾਵ ਜੋ ਵੀ ਆਪਾਂ ਸਿਮਰਨ ਕਰਦੇ ਹਾਂ, ਭਜਨ ਬੰਦਗੀ ਕਰਦੇ ਹਾਂ, ਸੇਵਾ ਕਰਦੇ ਹਾਂ, ਉਸ ਨੂੰ ਸੰਭਾਲ ਕੇ ਕਿੱਦਾਂ ਰੱਖਣਾ ਹੈ ਤੇ ਕੌਣ ਉਸ ਨੂੰ ਲੁੱਟ ਕੇ ਲੈ ਕੇ ਜਾਂਦਾ ਹੈ। ਪਾਤਸ਼ਾਹ ਨੇ ਫਰਮਾਨ ਕੀਤਾ, ਇਸ ਦੇਹੀ ਮੈਂ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਇਹ ਜਿਹੜੇ ਪੰਜ ਚੋਰ ਇਸ ਦੇਹੀ ਦੇ ਵਿੱਚ ਵਸਦੇ ਐ, ਉਹ ਸਾਡਾ ਸਾਰਾ ਕੁਝ ਲੁੱਟ ਲੈਂਦੇ ਐ। ਵੈਸੇ ਪਾਤਸ਼ਾਹ ਨੇ ਗੁਰਬਾਣੀ 'ਚ ਇੱਥੇ ਦੱਸਿਆ ਅੰਮ੍ਰਿਤ ਨੂੰ ਲੁੱਟਣਾ, ਅੰਮ੍ਰਿਤ ਨੂੰ।
ਇਸ ਦੇਹੀ ਮੈਂ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰਾ। ਸੰਗਤ ਜੀ, ਕੋਸ਼ਿਸ਼ ਕਰਿਆ ਕਰੋ, ਲੁੱਟਣ ਨਾ ਦਿਆ ਕਰੋ। ਕਿਵੇਂ ਬਚਾ ਸਕਦੇ ਹਾਂ? ਸਾਨੂੰ ਸਾਵਧਾਨ ਹੋਣਾ ਪਏਗਾ। ਸਭ ਤੋਂ ਪਹਿਲਾਂ ਨਿੰਦਿਆ, ਚੁਗਲੀ, ਵੈਰ, ਵਿਰੋਧ, ਈਰਖਾ, ਨਫ਼ਰਤ, ਸੰਸ਼ੇ, ਚਿੰਤਾ, ਫਿਕਰ, ਸਾਨੂੰ ਇਹਨਾਂ ਤੋਂ ਗੁਰੇਜ਼ ਕਰਨਾ ਪਏਗਾ, ਸਾਨੂੰ ਸਾਵਧਾਨ ਹੋਣਾ ਪਏਗਾ। ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਚੁਗਲੀ, ਵੈਰ, ਵਿਰੋਧ, ਈਰਖਾ ਨਹੀਂ ਕਰਨੀ। ਸੰਗਤ ਜੀ, ਜਦੋਂ ਅਸੀਂ ਵੈਰ ਵਿਰੋਧ ਕਰਦੇ ਹਾਂ, ਉਸ ਵੇਲੇ ਸਾਡਾ ਸਾਰਾ ਕੁਝ ਲੁੱਟਿਆ ਜਾਂਦਾ ਹੈ। ਅਤੇ ਨੰਬਰ 2 ਦੇ ਉੱਤੇ, ਕੀ ਤੁਹਾਡਾ ਕੀਤਾ ਹੋਇਆ ਸਿਮਰਨ ਤੁਹਾਨੂੰ ਕਿੱਦਾਂ ਪਤਾ ਲੱਗੇਗਾ ਕਿ ਸਕਸੈਸਫੁਲ ਹੋ ਗਿਆ, ਕਿ ਮਾਲਕ ਨੂੰ ਮਨਜ਼ੂਰ ਹੋ ਗਿਆ? ਸੰਗਤ ਜੀ, ਤੁਹਾਨੂੰ ਪਤਾ ਉਦੋਂ ਲੱਗੇਗਾ ਜਦੋਂ ਤੁਹਾਡੇ ਅੰਦਰੋਂ ਕੋਈ ਨਾ ਕੋਈ ਨਿਸ਼ਾਨੀ ਪ੍ਰਗਟ ਹੋਏਗੀ। ਜਿਹੜੇ ਭਗਤ ਜਨ ਹੁੰਦੇ ਐ, ਉਹਨਾਂ ਦੇ ਅੰਦਰੋਂ ਕੁਝ ਨਿਸ਼ਾਨੀਆਂ ਪ੍ਰਗਟ ਹੁੰਦੀਆਂ ਨੇ ਮਾਲਕ ਨੂੰ ਮਿਲਣ ਦੀਆਂ। ਪਹਿਲੀ ਨਿਸ਼ਾਨੀ ਜੋ ਤੁਸੀਂ ਰਹਿਰਾਸ ਸਾਹਿਬ ਦੇ ਵਿੱਚ ਪੜ੍ਹਦੇ ਹੋ, ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ। ਇਹ ਸਿਮਰਨ ਕਰਨ ਦੇ ਨਾਲ ਹੀ ਪ੍ਰਾਪਤ ਹੋਏਗਾ। ਸਿਮਰਨ ਦੀ ਦੇਣ ਹੈ, ਸਿਮਰਨ ਤੋਂ ਇਲਾਵਾ ਇਹ ਪ੍ਰਾਪਤੀ ਨਹੀਂ ਹੋ ਸਕਦੀ। ਜਦੋਂ ਤੁਸੀਂ ਇੱਕ ਮਨ ਇੱਕ ਚਿੱਤ ਕਰਕੇ ਸਿਮਰਨ ਕਰੋਗੇ ਤਾਂ ਤੁਹਾਨੂੰ ਤੁਹਾਡੇ ਅੰਦਰੋਂ ਇਹ ਰਸ, ਜਿਹਨੂੰ ਹਰ ਰਸ ਕਹਿੰਦੇ ਆ, ਜਿਹਤੋਂ ਬਗੈਰ ਅਸੀਂ ਭਾਗਾਂ ਤੋਂ ਹੀਣੇ ਹਾਂ, ਜਿਹਤੋਂ ਬਗੈਰ ਅਸੀਂ ਜਮਾਂ ਦੇ ਵੱਸ ਹਾਂ, ਉਹ ਹਰ ਰਸ ਸਿਮਰਨ ਕਰ ਕਰਕੇ ਹੀ ਅਸੀਂ ਪ੍ਰਾਪਤ ਕਰ ਸਕਦੇ ਹਾਂ। ਇਸ ਤੋਂ ਅੱਗੇ ਕੀ ਕੁਝ ਮਿਲੇਗਾ? ਜੇ ਕੁਝ ਗੁਰਮੁਖ ਪਿਆਰਿਆਂ ਨੂੰ ਪਤਾ ਹੈ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਣ ਦੀ ਕਿਰਪਾਲਤਾ ਕਰਨਗੇ। ਅਗਲੇ ਐਪੀਸੋਡ ਦੇ ਵਿੱਚ ਆਪਾਂ ਗੁਰਮੁਖ ਪਿਆਰਿਓ ਉਸ ਦੇ ਉੱਤੇ ਵੀ ਵਿਚਾਰ ਕਰਾਂਗੇ ਕਿ ਅੰਮ੍ਰਿਤ ਹਰ ਰਸ ਤੋਂ ਬਾਅਦ ਸਾਨੂੰ ਕਿਹੜੀਆਂ ਨਿਸ਼ਾਨੀਆਂ ਨੇ ਜੋ ਪ੍ਰਗਟ ਹੋਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।